ਤੁਹਾਡੇ ਦਰਸ਼ਕਾਂ ਨੂੰ ਅਪੀਲ ਕਰਦਾ ਹਾਂ ਕਿ ਮੈਂ ਲਾਉਂਦਾ ਹਾਂ ਖਾਲਿਸਤਾਨ ਦਾ ਨਾਰਾ ਤੇ ਤੁਸੀਂ ਇਸ ਟੀਵੀ ਸਟੇਸ਼ਨ ਨੂੰ ਦੱਸ ਦਿਓ ਕਿ ਤੁਸੀਂ ਖਾਲਿਸਤਾਨ ਨੂੰ ਸਪੋਰਟ ਕਰਦੇ ਹੋ ਕਿ ਨਹੀਂ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
ਜਨਤਾ ਦੀ, ਪੰਜਾਬ ਦੀ ਜਨਤਾ ਦੀ ਗੱਲ ਕਰ ਰਹੇ।
ਆ ਆ ਦੱਸ ਦੇਣਗੇ ਤੁਹਾਨੂੰ ਤੁਹਾਡੇ।
ਪੰਜਾਬ ਦੀ ਜਨਤਾ ਦੀ ਗੱਲ ਕਰ।
ਜੇ ਜੇ ਇਹਨੂੰ ਜਾਣ ਦਿਓਗੇ ਲੋਕਾਂ ਕੋਲੇ।
ਜਾਣ ਦਾਂਗੇ ਸਰ, ਇਹ ਲਾਈਵ ਵੀ ਚਲਾਵਾਂਗੇ।
ਹਾਂ ਹਾਂ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਹਾਂ ਹਾਂ
ਤੁਸੀਂ ਹੁਣੇ ਦਸ ਮਿੰਟ ਦੇ ਤੁਸੀਂ ਦੇਖੋਗੇ, ਮੈਂ ਇਹ ਨਹੀਂ ਕਹਿੰਦਾ ਕੋਈ ਚੀਜ਼ ਚੁਕਾਵਾਂਗੇ।
ਹਾਂ, ਫਿਰ ਤੁਹਾਡੇ ਕੋਲੇ ਆਨਸਰ ਆ ਜਾਊਗਾ। ਵੋਟਾਂ ਦੇ ਨਾਲ ਥੋੜੀ ਇਹ ਸਾਰਾ ਕੁਝ ਹੁੰਦਾ, ਪਰ ਸਾਡੇ ਹਿੰਦੂਆਂ ਵੀਰਾਂ ਨੂੰ ਤਕਲੀਫ ਕੀ ਹੈ? ਜੇ ਉਹਨਾਂ ਦੀ ਬੋਲੀ ਪੰਜਾਬੀ ਹੈ ਤੇ ਉਹ ਲਿਖਾਉਂਦੇ ਹਿੰਦੀ ਹੈਗੇ ਹੈ। ਮੈਂ
ਰਾਸ਼ਟਰੀ ਭਾਸ਼ਾ ਉਹਨਾਂ ਨੇ ਰਾਸ਼ਟਰ ਦੀ ਭਾਸ਼ਾ ਹਿੰਦੀ ਮੰਨੀ ਹੈ, ਮਾਂ ਬੋਲੀ ਆਪਣੀ ਪੰਜਾਬੀ।
ਹਿੰਦ ਹਿੰਦੂ ਹਿੰਦੂ ਦੀ ਰਾਸ਼ਟਰ ਭਾਸ਼ਾ ਨਾ। ਔਰ ਜਿਹੜਾ ਤੁਸੀਂ ਸਵਾਲ ਪੁੱਛੇ ਹੈ, ਉਹ ਵੀ ਤਾਂ ਚਿੜ ਕੇ ਪਿੱਛ ਪੁੱਛੇ ਮੈਨੂੰ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਡਾਊਨ ਕਰੀਏ ਦਾ ਹੌਸਲਾ ਹੈ।
ਨਹੀਂ, ਮੈਂ ਮੈਂ ਆਪਣੇ ਨਹੀਂ ਨਹੀਂ ਨਹੀਂ।
ਇਹ ਇਹ ਖਾਲਿਸਤਾਨ ਕਰੀ ਜਾਂਦਾ, ਖਾਲਿਸਤਾਨ ਕਰੀ ਜਾਂਦਾ। ਗੁਰੂ ਨਾਨਕ ਸਾਹਿਬ ਨੇ ਜਦੋਂ ਸਾਨੂੰ ਅਲੱਗਾ ਕੌਮ ਦੇਤੀ, ਅਲੱਗਾ ਸਾਡਾ ਧਰਮ ਦੇਤਾ, ਫਿਰ ਅਸੀਂ ਹਿੰਦੂ ਰਾਸ਼ਟਰ ਨੂੰ ਕਬੂਲ ਕਿਵੇਂ ਕਰ ਸਕਦੇ ਹਾਂ? ਖਾਲਿਸਤਾਨ ਜਿੰਦਾਬਾਦ।